ਵਾਹਿਗੁਰੂ ਵਾਹਿਗੁਰੂ ਜੀ। ਐਸ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 6 ਸਾਉਣ ਤੇ ਦੂਜੀ ਤਰੀਕ ਕਿੰਨੀ ਹੋ ਗਈ ਉਹ ਭੁੱਲ ਗਿਆ, ਤੇ 12 2025 ਤੇ ਸੋਮਵਾਰ ਦਾ ਦਿਨ। ਹੈਲੋ, ਆ ਨਵਾਂ ਜਿਹਾ ਘਰ ਅੱਜ ਵਾਹਵਾ ਚਿਰ ਬਾਅਦ ਦਿਖਾਇਆ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਇੰਨੀ ਲੇਟ ਧਾਰ ਅੱਜ?
ਅੱਜ ਸੂਈ ਹੋਣਾ ਹੈ।
ਅੱਛਾ, ਹੋਰ ਚਾਚਾ?
ਹੋਰ ਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ। ਇਹ ਬਾਈ ਚਾਚਾ ਆਪਣਾ ਅਮਨ ਦਾ ਡੈਡੀ, ਇਹ ਬਹੁਤ ਵਾਰੀ ਦੇਖਿਆ ਹੋਊਗਾ ਪੁਰਾਣੇ ਵੀਰਾਂ ਨੇ ਸਾਰਿਆਂ ਨੇ।
ਹਾਂ, ਠੀਕ ਹੈ।
ਤੇ ਆ ਇੱਧਰਲਾ ਇਹਨਾਂ ਦਾ ਘਰ ਆਪਣੇ ਕੋਠੇ ਤੇ ਇੱਧਰੋਂ ਦਿਖਦਾ ਹੁੰਦਾ। ਹਾਂ, ਜਮਾ ਲੋਟ ਆ, ਚੜ੍ਹਦੀ ਕਲਾ। ਮੈਂ ਉਹ ਰੇਹੜੀ ਲੈਣ ਆਇਆ ਸੀਗਾ ਆਪਣੀ, ਉਹ ਧਰ ਕੇ ਲਿਆਣੀ ਆ ਯੂਰੀਆ।
ਲੈ ਫੜੀ ਇਹਨੂੰ।
ਹਾਂ, ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਆ ਕੱਟੀ ਆ ਭਾਈ ਨੀਲੀ ਰਾਵੀ।
ਨੀਲੀ ਰਾਵੀ।
ਹਾਂ, ਮੈਂ ਸਾਡੀ ਬਕਾਊ ਆ।
ਬਕਾਊ ਆ?
ਹਾਂ।
ਠੀਕ ਹੈ। ਕਿੰਨਵੇਂ ਸੂਏ ਆ ਮਾਸੀ?
ਦੂਜੇ।
ਦੂਜੇ ਸੂਏ ਆ?
ਹਾਂ।
ਠੀਕ ਹੈ ਭਾਈ। ਤੇ ਪਿੰਡ ਵਾਲਿਓ ਭਾਈ ਮੱਝ ਬਕਾਊ ਆਪਣੇ ਅਮਨ ਕੀ, ਦਰਸ਼ਨ ਚਾਚੇ ਕੀ।
ਹਾਂ।
ਤੇ ਕਿਸੇ ਵੀਰ ਨੇ ਵੇਖਣੀ ਹੋਈ ਤਾਂ ਗੇੜਾ ਮਾਰ ਜਿਓ।
ਕੱਟੀ ਆ ਮਗਰ ਨੀਲੀ ਰਾਵੀ ਭਾਈ।
ਕੱਟੀ ਨੀਲੀ ਰਾਵੀ ਆ। ਚੜ੍ਹਦੀ ਕਲਾ ਚ ਮਾਹੌਲ ਆ। ਤਕੜੀ ਰਹਿਣੀ ਮਾਸੀ।
ਬਸ ਠੀਕ ਹੈ ਪੁੱਤ।
ਮਾਸੀ ਤੋਂ ਬਾਈ ਕਈ ਬੰਦੇ ਇਹ ਅੰਦਾਜ਼ਾ ਲਾ ਲੈਂਦੇ ਆ, ਅੱਜ ਫੇਰ ਗੱਲ ਕਰ ਦਿੰਦੇ ਆ ਕਿ ਭਾਈ ਮਾਸੀ ਵੀ ਉਹ ਜਿਵੇਂ ਮਾਂ ਦੀ ਭੈਣ ਹੁੰਦੀ ਆ ਮਾਸੀ, ਊਂ ਤਾਂ ਉਹਨੂੰ ਮਾਸੀ ਕਹਿੰਦੇ ਹੁੰਦੇ ਆ, ਪਰ ਸਾਡੇ ਇੱਧਰ ਇਹੀ ਰਿਵਾਜ ਆ ਬਈ ਅਸੀਂ ਚਾਚੀ ਨੂੰ ਵੀ ਮਾਸੀ ਕਹਿੰਦੇ ਆ ਸਾਡੇ ਸਾਰੇ।
ਹਾਂ ਹਾਂ, ਸਾਰੇ ਮਾਸੀ ਕਹਿੰਦੇ ਆਪਣੇ ਤਾਂ।
ਹਾਂ, ਚਾਚੀ ਓਪਰਾ ਜਿਹਾ ਲੱਗਦਾ ਕਹਿਣਾ, ਪੁਰਾਣੇ ਬੰਦੇ ਤਾਂ ਕਹਿੰਦੇ ਆ ਚਾਚੀ।
ਹਾਂ।
ਕਦੋਂ ਸੂਈ ਆ ਇਹ?
ਇਹ ਅੱਜ 6:15 ਵਜੇ ਤੜਕੇ।
ਅੱਛਾ, ਤੜਕੇ ਸੂਈ ਆ।
ਹਾਂ।
ਠੀਕ ਹੈ, ਚਲੋ।
ਚੱਲ।
ਅਮਨ?
ਅਮਨ ਇੱਧਰ ਹੀ ਸੀਗਾ, ਬਾਹਰ ਚ ਹੈ ਨੀ।
ਨੰਬਰ ਅੱਗੇ ਹੈ ਨਹੀਂ ਆ, ਬਸ ਮੈਂ ਗੇਟ ਖੋਲ ਲੂੰ, ਮੈਂ ਤਾਂ ਰੇਹੜੀ ਲੈ ਕੇ ਜਾਣੀ ਆ।
ਇੱਧਰ ਆਉਂਦੀ ਆ ਦੇਖੀ।
ਆਓ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ ਭਾਈ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ ਤੇ ਸੁਣ ਸਕਦੇ ਹੋ। subscribe ਲਾਜ਼ਮੀ ਕਰ ਲਿਓ ਬਈ ਜਿਨ੍ਹਾਂ ਨੇ ਨਹੀਂ ਕਰਿਆ, ਗੱਲਬਾਤ ਤੁਹਾਨੂੰ ਚੰਗੀ ਲੱਗੂਗੀ। ਤੇ ਆਹ ਹਰਾ ਲੱਦ ਕੇ ਲਿਆਇਆ ਸੀ ਅਮਨ ਵੀ ਤੜਕੇ। ਇਹ ਮੈਨੂੰ ਲੱਗਦਾ ਮੱਝ ਸੂਈ ਆ ਤਾਂ ਹੀ ਗਿਆ ਹੋਊ ਤੜਕੇ ਹਿੰਮਤ ਨਾਲ, ਹਨਾ?
ਨਹੀਂ, ਕੱਲ ਵੀ ਲਿਆਇਆ ਸੀਗਾ। ਫਿਰ ਇਹਨੇ ਕਰਾਹਾ ਲਾਉਣ ਜਾਣਾ ਹੈ।
ਅੱਛਾ, ਰੇਹੜੀ ਤੇ? ਰੇਹੜੀ ਤੇ?
ਹਾਂ, ਕਰਾਹਾ ਲਾਉਣ ਜਾਣਾ ਤਾਂ।
ਠੀਕ ਆ। ਆਹ ਮੈਨੂੰ ਲੱਗਦਾ ਰੱਸੀ ਸੋਡੀ ਹੈਗੀ।
ਰੱਸਾ ਸਾਡਾ।
ਹਾਂ।
ਤੇ ਉਹ ਕਰਾਹੇ ਦਾ ਮਾਰਾ ਵਗ ਜਾਂਦਾ ਸੀ ਨਾ।
ਹਾਂ, ਵਗ ਗਿਆ ਹੁਣ ਲਾਉਣ ਕੇ ਜਾਊਗਾ ਜੇ?
ਨਾ, ਜਾਊਗਾ ਤੇ ਚਾਚੇ ਨੇ ਪਾਣੀ ਲਾਉਣ।
ਉਹਨਾਂ ਬਾਣ ਹੀ ਗਿੱਲੇ ਜਿਹੇ ਹੋ ਗਏ, ਕੰਮ ਹੀ ਖੜ ਗਿਆ ਹੋਊ ਮਾਸੀ, ਹਨਾ?
ਹੋਰ ਹੁਣ ਤਾਂ ਚਾਚੇ ਨੇ ਪਾਣੀ ਲਾਉਣ ਜਾਣਾ ਹਜੇ।
ਅੱਛਾ, ਅਗਲੇ ਖੇਤ?
ਹਾਂ, ਠੇਕੇ ਵਾਲੇ ਦੀ ਵਾਰੀ ਹੈ।
ਠੀਕ ਹੈ। ਹਾਂ ਹਾਂ, ਆਪਣੀਆਂ ਵਾਰੀਆਂ ਕੱਲ੍ਹ ਸੀਗੀਆਂ।
ਆਪਣੀ ਐਤਵਾਰ ਦੀ ਹੁੰਦੀ। ਹਾਂ।
ਸਾਰਾ ਪਰਿਵਾਰ ਠੀਕ ਆ?
ਹੈਂ?
ਘਰੇ ਸਾਰਾ ਪਰਿਵਾਰ ਠੀਕ ਆ?
ਸਾਰੇ ਵਧੀਆ ਠੀਕ ਆ ਮਾਸੀ।
ਨਹੀਂ, ਡੈਡੀ ਤੇਰਾ?
ਠੀਕ ਆ। ਬਾ ਉਹ ਰੇਹ ਪਾਉਣ ਜਾਂਦੇ ਸੀ ਪਹਿਲਾਂ, ਮੋਟਰਸਾਈਕਲ ਦੇ ਧਰ ਕੇ ਲਿਆਂਦੇ ਸੀ ਤਿੰਨ ਗੱਟੇ, ਫਿਰ ਔਖਾ ਹੋ ਜਾਂਦਾਗਾ।
ਸ਼ੂਗਰ ਸਾਗਰ ਚੈੱਕ ਕਰਾਉਂਦਾ ਰਿਹਾ ਕਰੋ ਭਾਈ।
ਹਾਂ, ਤੇ ਹੁਣ ਫਿਰ ਇਹਦੇ ਤੇ ਲੈ ਉਹਨੇ ਮਨਪ੍ਰੀਤ ਕਹਿੰਦਾ ਆ ਗਿਆ ਅਮਨੀ ਹਰਾ ਲੈ ਕੇ।
ਹਾਂ, ਆ ਗਿਆ, ਕਰਾ ਤਾਂ ਲਿਆ। ਕਿੱਥੇ ਆ?
ਕੱਟ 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 ਕੈਸ।
ਮੈਂ ਤਾਂ ਇੱਥੇ ਰੱਖ ਲਿਆ। ਚੱਲ ਆਉਂਦਾ ਚੱਕ ਲਈ ਇੱਧਰ, ਮੈਂ ਰੋਟੀ ਲੱਗੀ ਪਈ ਸੀ ਤੇ ਵਿਚਾਲਾ ਵੀ ਰੋਟੀ।
ਉਹ ਖੜ ਜਾ ਤੂੰ, ਐਂ ਕਾਹਤੋਂ ਕਰਦਾ ਯਾਰ? ਲਗਾ ਲੈਨੇ ਆ ਭਜਾ। ਕੱਟ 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 ਕੱਟ। ਓਹੋ, ਕਿੱਲੀ ਜਿਹੀ ਘਰੀਂ ਕੱਢ ਕੇ ਰੱਖੀ ਪਈ ਆ ਦੀ ਮੈਨੂੰ ਲੱਗਦਾ। ਨਹੀਂ, ਇਹ ਮੈਂ ਉਹ ਦੇਖ ਤਾਂ ਲਈ ਸੀ, ਮੈਂ ਕਿਹਾ ਲੱਗਦੀ ਤਾਂ ਉਹੀ ਆ ਭਾਈ ਆਪਣੇ ਵਾਲੇ ਅਮਨ ਕੇ ਮੋਟਰਸਾਈਕਲ ਮਗਰ ਹੀ ਸੀ, ਇਹੀ ਕਿੱਲੀ ਸੀ ਆਪਣੀ। ਚੰਗਾ ਚਾਚੇ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੋਈ ਦੁੱਧ ਵਾਲਾ?
ਬੈਸ ਮਿਹਰਬਾਨੀ, ਫੇਰ ਪੀਵਾਂਗੇ ਚਾਹ ਕਦੇ ਵਿਹਲੇ ਬੈਠ ਕੇ। ਹਾਂ ਭਾਈ, ਮੀਂਹ ਨੇ ਹਾਲ ਕਰੇ ਹੋਏ ਆ ਘਰਿਆਂ ਦੇ। ਉਹ ਹਾਂ, ਚੱਲੀਏ ਕੋਹਲੇ ਵਾਲੇ ਖੇਤ। ਚੰਗਾ। ਹਾਂ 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 ਹਾਂ। ਆ ਬੈਠੇ ਆ ਯੂਰੀਆ ਦੇ ਗੱਟੇ ਕੱਢੀ ਨੌਜਵਾਨ ਮੇਰੇ ਆਉਂਦੇ ਨੂੰ।
ਪਿੱਛੇ ਲਾਲ ਤੇ ਐਂ ਨੀ ਲੜ ਜਾਂਦੇ ਹੁੰਦੇ।
ਉਹ ਸਟੈਂਡ ਨਿਕਲ ਜਾਂਦਾ, ਹੋਰ ਤਾਂ ਕੁਝ ਨਹੀਂਗਾ, ਡਿੱਗ ਪੈਂਦਾ ਯਾਰ। ਭਾਈ ਇੱਧਰ ਹੀ ਲਾ ਦੇ ਬਸ, ਵੀ ਅੱਗੇ ਨਾ ਕਰੀ ਵਾਲਾ ਹੈਂ।
ਉਹ ਤਾਂ
ਕੋਈ ਨਾ ਕੋਈ ਨਾ ਮਾਤਾ ਜੀ, ਰੇੜੀ ਕੱਢਾਂਗੇ ਜਾ ਕੇ।
ਕਿੱਧਰ ਗਿਆ ਗੱਗੂ?
ਇਹ ਵਿੱਚ ਪਾਣੀ ਪਾਣੀ ਆਈ। ਦੂਜੀ ਲਾ ਦੇ, ਬੋਰੀ ਖੜੀ ਕਰ ਲੈ ਇੱਥੇ।
ਯੂਰੀਆ ਚ ਰਲਾ ਕੇ ਪਾਵਾਂਗੇ ਬਈ ਕੀ ਜ਼ਿੰਕ 33%, 15% ਸਲਫਰ ਆ ਕਹਿੰਦੇ। ਬਸ ਇੰਨਾ ਕੁਛ ਹੀ ਪਾਉਂਦੇ ਹੁੰਦੇ ਆਗੇ, ਤਿੰਨ ਗੱਟੇ ਯੂਰੀਆ ਤੇ ਇੱਕ ਆਹ 5-7 ਕਿਲੋ
ਅੱਧੀ ਕਿਲੋ ਹੋਰ ਪਾ ਲਾ ਵੱਧ।
ਬੇ ਰਲਾ ਹੀ ਲੈਂਦੇ ਆਪਾਂ, ਡੂਢ ਗੱਟੇ ਹੀ ਰਲਾ ਲੈਂਦੇ ਹਾਂ।
ਹਾਂ, ਸਾਰੇ ਨਾ ਪਾਣੀ।
ਉਹ ਉਧਰ ਦੂਰ ਹਰਭਜਨ ਮਾਨ ਚੱਲੀ ਜਾਂਦਾ ਤੇ ਨੇੜੇ ਚੱਲੀ ਜਾਂਦੀ ਆ ਕੋਇਲ। ਸੋਹਣਾ ਜੀ ਲਵਾਈ ਰੱਖਦੀ ਆ। ਐਸ ਬੇਰੀ ਤੇ ਪੱਕਾ ਇੱਥੇ ਹੀ ਹੁੰਦੀ ਆ, ਜਦੋਂ ਵੀ ਆਉਂਦੇ ਆ ਇੱਥੇ ਇਹਨੇ ਬੋਲਣਾ ਹੀ ਹੁੰਦਾ ਕੋਇਲ ਨੇ, ਸੰਗੀਤ ਸੁਣਾਉਂਦੀ ਆ ਸੋਹਣਾ। ਤੇ ਭਮੀਰੀਆਂ ਹੀ ਉੱਡਦੀਆਂ ਫਿਰਦੀਆਂ ਤੇ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿ ਭਾਈ ਜਦੋਂ ਇਹ ਭਮੀਰੀਆਂ ਉੱਡਦੀਆਂ ਮੀਂਹ ਆਉਂਦਾ ਹੁੰਦਾ। ਤੇ ਹੁਣ ਸੁਣਦੇ ਆ ਕਿ 22, 23, 24 ਨੂੰ ਚੰਗਾ ਮੀਂਹ ਲੈ ਸਕਦਾ ਗਾ। ਤੇ 2-3 ਦਿਨਾਂ ਦਾ ਹੁਣ ਸਾਉਣ ਖਾਲੀ ਆ, ਮਤਲਬ ਸੁੱਕਾ ਹੀ ਆ ਕੰਮ। ਤੇ ਭਾਈ ਤਰੀਕ ਅੱਜ 21 ਜੁਲਾਈ ਆ, ਯਾਦ ਆ ਗਈ, ਪਹਿਲਾਂ ਜਿਹੜੀ ਭੁੱਲੇ ਸੀ। ਵਾਹਿਗੁਰੂ। ਹੈ ਨਜ਼ਾਰਾ।
ਚੱਕ ਵੀ ਗੱਟੇ ਝਰੂੰਗੇ ਨਾਲ ਦੀ ਨਾਲ ਧੋ ਕੇ ਰੇਹੜੀ 'ਚ। ਇੱਕ ਨੰਬਰ ਮਾਹੌਲ ਰਹਿੰਦਾ। ਬਾਅਦ 'ਚ ਝਰੂੰਗੇ ਵੀ ਆਪਣੇ ਸ਼ਾਮ ਨੂੰ ਚਾਹੀਦੇ ਜਾਂ ਮਤਲਬ ਆਥਣ ਨੂੰ ਚਾਹੀਦੇ, ਮਤਲਬ ਕੱਲ੍ਹ ਨੂੰ ਚਾਹੀਦੇ ਆ, ਤੇ ਫਿਰ ਆਕੜ ਜੇ ਜਾਂਦੇ ਨਹੀਂ ਫਿਰ। ਠੀਕ ਹੈ, ਤੇ ਹੁਣ ਚੱਲਦੇ ਆ ਖੇਤ, ਲਵਲੀ ਵਾਲੇ ਖੇਤ ਵੀ ਡਿਊਟੀ ਲਾਈ ਆਉਂਗਾ ਉਧਰੋਂ ਲੱਗਦੇ ਹੱਥ। ਮਾੜੇ ਬਾਣ ਅੱਠ ਦੇ ਦੋ ਕੁ ਦਿਨਾਂ ਚ ਤੇ ਭਾਈ ਮੂੰਗੀ ਵੱਢਣ ਲੱਗ ਗਏ। ਤੇ ਉਹ ਉੱਥੇ ਟਰੈਕਟਰ ਫਿਰਦਾ ਸੀ, ਕਰਾਹੇ ਵੀ ਲੱਗਣ ਲੱਗ ਗਏ। ਹਲਕਾ ਫੁਲਕਾ ਅੱਠ ਜਿੰਨਾ ਕਿ ਚੱਲ ਜਿਵੇਂ ਆ ਮੂੰਗੀਆਂ ਮੀਂਹ ਤੋਂ ਪਹਿਲਾਂ ਦੀਆਂ, ਪਿਛਲੇ ਜਿਹੜਾ ਸਾਉਣ ਚੜ੍ਹਨ ਤੋਂ ਪਹਿਲਾਂ ਦਾ ਕੰਮ ਚੱਲਿਆ ਸੀਗਾ ਮੀਂਹ ਦਾ, ਤੇ ਉਦੋਂ ਪਹਿਲਾਂ ਦੇ ਇਹ ਪੱਕੀਆਂ ਖੜੀਆਂ ਨੇ। ਤੇ ਇਧਰੋਂ ਭਾਈ ਅਚਾਰ ਬਾਬਾ ਬੁਆਈ ਵਾਲਾ ਕੰਮ ਚੱਲੀ ਜਾਂਦਾ। ਵਾਹਿਗੁਰੂ ਵਾਹਿਗੁਰੂ ਜੀ। ਠੀਕ ਹੈ, ਸਮਾਂ 11 ਕੁ ਵਜੇ ਦੇ ਲਵੇ ਹੋ ਗਿਆ ਤੇ ਇਸ ਵੇਲੇ ਆਪਾਂ ਖੜੇ ਆਂ ਭਾਈ ਲਵਲੀ ਦੇ ਖੇਤ। ਆਹ ਆਪਣਾ ਝੋਨਾ, ਲਵਲੀ ਦਾ ਖੇਤ, ਤੇ ਇੱਥੇ ਯੂਰੀਆ ਖੰਡਾ ਲਈ ਆ। ਗੱਟੇ ਧਰ ਕੇ ਤੁਰਨ ਹੀ ਲੱਗਿਆ ਸੀ ਆਪਣੇ ਵਾਲਾ ਕਾਲਾ, ਕਹਿੰਦਾ ਮੈਂ ਵੀ ਜਾਣਾ ਗਾ, ਕਹਿੰਦਾ ਗੇੜਾ ਕੱਢਿਆ ਵਿਹਲੇ ਬੈਠਾ ਸੀ, ਕਹਿੰਦਾ ਮੈਂ ਯੂਰੀਆ ਵੀ ਸਟਾ ਦਿੰਦਾ। ਮੈਂ ਕਿਹਾ ਤੂੰ ਆ ਰਹਿਣ ਦੇ, ਕਾਹਤੋਂ ਲਿਬੜਨਾ। ਮੈਂ ਕਿਹਾ ਮੈਂ ਤਾਂ ਲਿਬੜੇ ਹੀ ਹੋਇਆਗਾ। ਪਾਣੀ ਖੜਾ ਗਾ, ਚਲਾਉਣੀ ਨਹੀਂ ਮੋਟਰ ਹਲੇ। ਪਲੱਗ ਕੱਢ ਦਿਆਂਗੇ ਇਹਦਾ ਇੱਕ। ਰੁਕੋ ਯਾਰ, ਸਬਰ ਕਰੋ। ਚੱਕ ਡਿਸਕਨੈਕਟ ਕਰਤਾ ਤੇ ਕੇਰਾਂ ਪਾਣੀ ਹੈਗਾ ਝੋਨੇ 'ਚ, ਅੱਜ ਚਲਾਉਂਦੇ ਨਹੀਂ। ਉਹ ਹੋ ਗਿਆ ਪੱਖਾ ਜਿਹਾ ਬੰਦ, ਨਹੀਂ ਪੱਖਾ ਜਿਹਾ ਚੱਲੀ ਜਾਂਦਾ ਰਹਿੰਦਾ ਬਈ ਇਹਦਾ। ਕਿੱਧਰ ਨੂੰ ਲੱਗੇਗਾ?
ਆ ਜਾ ਚੱਕ। ਆਹ ਬਕਸੇ ਜਿਹੇ ਬਣਾਏ ਹੋਏ ਸਾਡੇ ਵਾਲੇ ਪਾਸੇ ਭਈ ਇਹਨੇ ਲੋਕਾਂ ਨੇ, ਇਹਨਾਂ ਦੀ ਮਜ਼ਬੂਤੀ ਚੰਗੀ ਹੈ, ਜਿੰਦਾ ਜਿੰਦਾ ਲੱਗਿਆ ਹੋਇਆ ਤੇ ਵੱਡੇ ਨਟ ਅੰਦਰ ਨੂੰ ਕਸੇ ਜਾਂਦੇ ਆ। ਤੇ ਇਹਦਾ ਆਹ ਜਿਹੜਾ ਜੰਤਰ ਜਿਹਾ ਹੁੰਦਾ ਗਾ, ਆਹ ਸਟਾਰਟਰ ਜਿਹਾ, ਇਹ ਤਾਂ ਖਾਸੀ ਕੀਮਤ ਹੁੰਦੀ ਆ, ਫਿਰ ਇਹਦਾ ਡਰ ਹੁੰਦਾ ਗਾ। ਤਾਂ ਇਹਨੂੰ ਜੇ ਉਹ ਬੰਦਾ ਕੋਈ ਹੱਥ ਪਾਉਂਦਾ, ਇਹਦੇ ਖੜਕਾ ਹੋਊ, ਇੰਨੇ ਨਾਲ ਕੋਈ ਉਹ ਬੰਦੇ ਨੂੰ ਕਿਸੇ ਨੂੰ ਬਿੜਕ ਆ ਜਾਂਦੀ ਆ, ਤਾਂ ਫਿਰ ਬਚਤ ਰਹਿ ਜਾਂਦੀ ਐ। ਐਂ ਕਰਕੇ ਇਹ ਜਾਂ ਕੱਲ੍ਹ ਪਰਸੋਂ ਵੀਡੀਓ 'ਚ ਗੱਲ ਕਰਦਾ ਸੀ, ਆਪਣੇ ਉਧਰਲੇ ਕੁਸਲੇ ਵਾਲੇ ਖੇਤ ਜਿਹੜਾ ਸਟਾਰਟਰ ਆ, ਉਹ ਤਾਂ ਇਹੋ ਜਿਹਾ ਬਕਸਾ ਬਣਾਉਣਾ ਦਿੱਤਾ ਹੋਇਆ ਉੱਥੇ ਵਰਕਸ਼ਾਪ ਤੇ। ਤੇ ਆ ਸਾਹਮਣੇ ਭਾਖੜਾ ਨਹਿਰ, ਫੇਰ ਗੇੜਾ ਕੱਢਾਂਗੇ ਕਿਤੇ। ਤੇ ਅੱਜ ਤਾਂ ਹੁਣ ਗਰਮੈਸ਼ ਵਾਲਾ ਕੰਮ ਆ, ਕਿਰਾਂ ਨਹਾਉਣੇ ਧੋਣੇ ਆ ਤੇ ਫੇਰ ਅਗਲਾ ਮਾਹੌਲ ਦੇਖਾਂਗੇ। ਤੇ ਟਾਵਾਂ ਟੱਲਾ ਕੱਖ ਇਹਦੇ ਚੋਂ ਝਾਕੀ ਜਾਂਦਾ ਗਾ, ਕਿਸੇ ਵੇਲੇ ਤੜਕੇ ਲੱਗੂ ਇਹਦੇ ਤੇ ਘੰਟਾ ਡੂਢ ਘੰਟਾ। ਕੱਖਾਂ ਵੱਲੋਂ ਐਤਕੀ ਬਈ ਅਗਲੇ ਖੇਤ ਠੀਕ ਹੈ ਕੰਮ। ਪਿਛਲੇ ਵਾਰੀ ਨਾ ਜਿਹੜਾ ਆਪਣਾ ਹੁੰਦੀ ਆ ਪਨੀਰੀ, ਪਨੀਰੀ ਤੇ ਦਵਾਈ ਨਹੀਂ ਛਿੜਕੀ ਸੀਗੀ ਅਸੀਂ, ਤੇ ਜਿਹੜੇ ਉਹ ਪਨੀਰੀ ਵਾਲੇ ਕੱਖ ਹੁੰਦੇ ਆ ਉਹ ਆਪਣੇ ਨਾਲ ਜਾ ਕੇ ਵਾਹਣ 'ਚ ਲੱਗ ਗਏ ਤੇ ਉਹ ਹਰੇ ਹੋ ਗਏ। ਉਹ ਕੱਖ ਜੇ ਫਿਰ ਝੁੱਟੀ ਲਵਾਈ ਰੱਖਦੇ ਆ ਬੰਦੇ ਦੀ। ਉਹ ਆਪਣੇ ਖੇਤਾਂ 'ਚ ਸੁੱਖ ਨਾਲ ਕਦੇ ਉਵੇਂ ਕੱਖ ਉੱਗਰੇ ਨਹੀਂ ਗਏ ਜਿਵੇਂ, ਹਾਲਾਂਕਿ ਹੁਣ 3-4 ਸਾਲ ਹੀ ਹੋਏ ਆ ਝੋਨਾ ਲਾਉਂਦੇ ਨੂੰ, ਵੀ ਕਹਿੰਦੇ ਹੁੰਦੇ ਆ ਕਿ ਨਰਮੇ ਵਾਲੇ ਖੇਤਾਂ 'ਚ ਕੱਖ ਬਾਹਲਾ ਹੋ ਜਾਂਦਾ ਵਿੱਚ, ਵੀ ਨਵਾਂ ਕੱਖ ਨਹੀਂ ਉੱਗਰਦਾ ਵਿੱਚ, ਕਦੇ ਸਾਡੇ ਉੱਧਰ ਉੱਗਰਿਆ ਨਹੀਂ ਗਾ। ਇਹ ਪੁਰਾਣਾ ਗੇੜੇ ਦਵਾਈ ਰੱਖਦਾ ਸੀਗਾ। ਇਹਦੇ 'ਚ ਵੀ ਹੁਣ ਕੋਈ ਟਾਵਾਂ ਟੱਲਾ ਉਵੇਂ ਆ, ਵੱਡਾ ਕੱਖ ਹੈ ਨਹੀਂ, ਕੋਈ ਬਾਹਲਾ ਨਹੀਂ, ਕੋਈ ਕੱਲਾ ਕਹਿਰਾ ਦੂਰ ਦੂਰ ਜਾ, ਇੱਕ ਬੰਦਾ ਹੀ ਘੰਟੇ ਡੂਢ ਘੰਟੇ 'ਚ ਗੇੜਾ ਦੇ ਜੂਗਾ। ਵੀ ਉਹ ਆ ਪਨੀਰੀ ਵਾਲਾ ਹੀ। ਤੇ ਬਾਕੀ ਐਤਕੀ ਖੈਰ ਸੁੱਖ ਆ, ਮਿਹਰ ਆ ਪਰਮਾਤਮਾ ਦੀ ਕਿਰਪਾ। ਉਹ ਬਹੁਤ ਅਗੇਤੇ ਮੀਂਹ ਪੈਣ ਲੱਗ ਗਏ ਇੱਧਰ ਆਪਣੇ ਵਾਲੇ ਪਾਸੇ, ਝੁੱਟੀ ਲੱਗੀ ਰਹਿੰਦੀ ਸੀ ਮੀਂਹਾਂ ਦੀ, ਹੁਣ ਦੋ ਤਿੰਨ ਕੁ ਦਿਨ ਸੁੱਕੇ ਲੰਘੇ ਆ ਮਾੜੇ ਜਿਹੇ। ਕੱਲ੍ਹ ਤੋਂ ਫੇਰ ਤਿਆਰੀ ਆ, ਬੱਦਲ ਬਾਈ ਆ, ਸਾਉਣ ਆ, ਬਾਕੀ ਛੜਾਕਾ ਕਿਤੇ ਵੀ ਆ ਸਕਦਾ ਹੈਗਾ। ਤੇ ਐਤਕੀ ਦਵਾਈ ਪਿੱਛੋਂ ਜੇ ਥੋੜ੍ਹੇ ਦਿਨ ਪਹਿਲਾਂ ਕਰੀ ਸੀ ਲਾਉਣ ਤੋਂ ਪਨੀਰੀ ਤੇ ਮਾੜੀ ਜਿਹੀ, ਤੇ ਉਹ ਕੋਈ ਟਾਵਾਂ ਟੱਲਾ ਕੱਖ ਲੱਗਾ ਹੋਇਆ ਉੱਧਰ। ਉਹ ਸਤਿ ਸ੍ਰੀ ਅਕਾਲ ਕਰ ਜੂਗਾ। ਸਤਿ ਸ੍ਰੀ ਅਕਾਲ ਭਾਈ ਕਾਲੇ ਵੱਲੋਂ ਤੇ ਮਲੇਸ਼ੀਆ ਵਾਲੇ ਵੱਲੋਂ। ਇਹ ਸਿਆਣੇ ਬੰਦੇ ਦਾ ਇਹ ਫਾਇਦਾ ਹੁੰਦਾ, ਗੱਟਾ ਜਿਹੜਾ ਬਚਿਆ ਸੀਗਾ ਨਾਲ ਰੇਹੜੀ 'ਚ ਰੱਖੀ ਬੈਠਾ ਮੇਰੇ ਆਉਂਦੇ ਨੂੰ ਚੱਕ ਕੇ। ਤੇ ਝਰੂੰਗਾ ਮੈਂ ਲਿਆਇਆ ਨਹੀਂ ਸੀ, ਉਹ ਜਿਹੜਾ ਗੱਟੇ 'ਚ ਇੱਕ ਹੋਰ ਡੂਢ ਕੁ ਗੱਟਾ ਹੀ ਖਿਲਾਰਨਾ ਸੀ ਇਹਨੂੰ, ਮੈਂ ਕਿਹਾ ਤੂੰ ਕਿੱਧਰ ਲਿਬੜੇਗਾ। ਤੇ ਜਿਹੜਾ ਉਹ ਸੀਗਾ ਅੱਧਾ ਗੱਟਾ ਉਸੇ ਦੇ ਝਰੂੰਗਾ ਬਣਾ ਲਿਆ ਸੀਗਾ। ਉਹ ਬੜਾ ਤੇਜ਼ ਆ ਉਹ।
ਕਿੱਥੇ ਹੋਏ?
ਪਾਣੀ ਦੀ ਬੋਤਲ ਮੈਂ ਇੱਕੋ ਹੀ ਧਰੀ ਸੀ।
ਕਰੰਟ ਤਾਂ ਨਹੀਂ ਲੱਗਦਾ ਤੈਨੂੰ ਓਏ?
ਨਹੀਂ, ਕਰੰਟ ਤਾਂ ਇਹ ਪੈਦਾ ਕਰਦੇ ਆ। ਪਾਣੀ ਦੀ ਬੋਤਲ ਮੈਂ ਆਹ ਧਰੀ ਸੀ ਬਈ, ਮੈਂ ਕਿਹਾ ਦੋ ਵਾਰੀਆਂ 'ਚ ਪੀ ਜੂੰ, ਮੈਂ ਪਾਣੀ ਬਾਹਲਾ ਪੀਂਦਾ, ਕਾਲਾ ਹੀ ਬਹੁਤ ਪੀਂਦਾ। ਜਿਹੜਾ ਬੰਦਾ ਮਤਲਬ ਅੰਦਰੋਂ ਫਿੱਟ ਹੈਗਾ ਬਈ, ਉਹ ਪਾਣੀ ਹਮੇਸ਼ਾ ਹੀ ਬਾਹਲਾ ਪੀਊਗਾ, ਉਹ ਤੜਕੇ ਕੰਮ ਸ਼ੁਰੂ ਹੋ ਜੂਗਾ ਉਹਦਾ। ਤੇ ਕਈ ਇਹੋ ਜਿਹੇ ਵੀ ਹੁੰਦੇ ਆ ਵੀਰ ਜਿਹੜੇ ਕਹਿੰਦੇ ਆ ਕਿ ਅੰਦਰ ਹੀ ਦਰਿਆ ਵਗਦਾ, ਜਿਵੇਂ ਸਾਡੇ ਨਾਲ ਗੱਗੂ ਹੋਇਆ, ਤੇ ਉਹ ਬਹੁਤ ਘੱਟ ਪਾਣੀ ਪੀਂਦਾ ਗਾ। ਉਹ ਕਈ ਹੋਰ ਕਈ ਇਹੀ ਹੁੰਦੇ ਆ, ਕਈ ਇਸ ਗੱਲ 'ਚ ਵਡਿਆਈ ਸਮਝਦੇ ਆ ਵੀ ਘੱਟ ਪਾਣੀ ਪੀਣ 'ਚ ਕਾਲਿਆ।
ਹਾਂ।
ਕੰਮ ਕਾਰ ਤੇ ਵੀ ਕਈ ਵਾਰੀ ਇਕੱਠੇ ਹੁੰਦੇ ਆ ਨਾ, ਕੋਈ ਐਂ ਉਹ ਦੇਖਿਆ ਮੈਂ ਕਈ ਵਾਰੀ ਬੰਦੇ ਕਈ ਐਂ ਕਹਾਉਂਦੇ ਹੁੰਦੇ ਆ ਕਿ ਅਸੀਂ ਸਾਨੂੰ ਇੰਨੀ ਪਾਣੀ ਦੀ ਲੋੜ ਨਹੀਂ ਭਾਈ, ਤੁਸੀਂ ਪਾਣੀ ਨੂੰ ਬਾਹਲਾ ਡਿੱਗਦੇ ਹੋਗੇ। ਤੇ ਪਾਣੀ ਤਾਂ ਭਾਈ ਜੇ ਪੀਓ ਵੱਧ ਤੋਂ ਵੱਧ ਜਿੰਨਾ ਤੁਹਾਨੂੰ ਪੀਤਾ ਜਾਂਦਾ ਤੇ ਉਨਾ ਹੀ ਤੁਹਾਡੇ ਪਤਾ ਲੱਗੂਗਾ ਪਾਣੀ ਤੋਂ ਵੀ ਕਿੰਨੀ ਕੁ ਸਿਹਤ ਤੁਹਾਡੀ ਫਿੱਟ ਹੈਗੀ। ਤੇ ਆਹ ਡਾਕਟਰ ਕਹਿੰਦੇ ਹੁੰਦੇ 3 ਤੋਂ 4 ਲੀਟਰ ਰੋਜ਼ ਪਾਣੀ ਦਾ ਪੀਓ, ਇਹ ਤਾਂ ਪਤਾ ਨਹੀਂ ਕਿੰਨੇ ਕੁ ਲੀਟਰ ਹੋ ਜਾਂਦਾ। ਤੇ ਜੇ ਬੰਦਾ gym 'ਚ ਵਧੀਆ ਘੰਟਾ ਜ਼ੋਰ ਲਾ ਕੇ ਆਉਂਦਾ, ਤੁਸੀਂ ਬਾਈ 1.25 ਲੀਟਰ ਦਾ ਬੰਦਾ ਉੱਥੇ ਹੀ ਪਾਣੀ ਪੀ ਜਾਂਦਾ ਗਾ, ਇੰਨਾ ਪੀਤਾ ਜਾਂਦਾ ਗਾ। ਤੇ ਜਿਨ੍ਹਾਂ ਨੇ ਬਾਹਲੀ ਉਹ ਟਰਾਂਸਫਰਮੇਸ਼ਨ ਜੀ ਕਰਨੀ ਤਾਂ ਮਤਲਬ ਕੀ ਕਹਿੰਦੇ ਹੁੰਦੇ ਆ, ਇਕੱਲੇ ਮਾਸ਼ਲ ਜੇ ਕੱਢਣੇ ਹੁੰਦੇ ਆ, ਉਹ ਪਾਣੀ ਤੋਂ ਥੋੜ੍ਹਾ ਪਰਹੇਜ਼ ਰੱਖਦੇ ਹੁੰਦੇ ਆ ਕਿ gym 'ਚ। ਤੇ ਜਿਹੜੇ ਆਪਣੇ ਮੇਰੇ ਵਰਗੇ ਉਵੇਂ ਬਸ ਨੋਰਮਲ ਫਿੱਟ ਜਿਹਾ ਰਹਿਣਾ, ਬਸ ਸਰੀਰ ਤੰਦਰੁਸਤ ਜਿਹਾ ਰੱਖਣਾ, ਤੇ ਉਹ ਪਾਣੀ ਨੂੰ ਬਸ ਤੁੱਕੀ ਕੱਢੀ ਰੱਖਦੇ ਆ।
ਤੂੰ ਕੀ ਕਰ
ਵੰਡ ਕੇ ਪੀ ਲੈਂਦੇ ਕਾਲਿਆ, ਖਾਇਆ ਤਾਂ ਕੋਈ ਬਾਹਲਾ ਨਹੀਂ ਸੀਗਾ, ਖਿੱਚਦੇ ਉੱਥੇ ਲਮਕਾ ਦੀ ਬੋਤਲ ਨਾਲ ਹੀ ਬੰਨ੍ਹ ਦੇ। ਚਲਾਏਗਾ ਕਿ ਚਲਾਵਾਂ?
ਚਲਾ ਦੂੰ ਗੱਡੀ ਤੂੰ ਤਾਂ।
ਦੇਖ ਲਾ ਚਲਾ ਕੇ ਗੱਡੀ, ਇਹ ਟਰਾਲਾ ਹੈਗਾ, ਐਂ ਕਹਿਣ ਜੋਗਾ ਹੋ ਜਾਏਗਾ, ਵੱਡਾ ਟਰਾਲਾ ਚਲਾਇਆ ਹੋਇਆ ਹੈਗਾ।
ਮੈਂ ਏਡੇ ਵੱਡੇ ਟਰਾਲੇ ਨੀ ਚਲਾਉਂਦਾ, ਛੋਟੇ ਚਲਾਉਂਦਾ ਰਿਹਾ।
ਛੋਟੇ ਚਲਾਉਂਦਾ ਰਿਹਾ। ਉਹ ਕਿੰਨਾ ਟਾਇਰਾ ਹੁੰਦਾ ਸੀ ਉੱਥੇ ਮਲੇਸ਼ੀਆ ਵਾਲਾ ਉਹ?
26 ਟਾਇਰਾ।
ਹੈਂ, 26 ਟਾਇਰਾ ਉਹ ਚਲਾ ਲੈਂਦੇ ਸੀ।
26 ਟਾਇਰ। ਅਸੀਂ ਚਲਾ ਕੇ ਕੀ ਲੈਣਾ ਉਹ ਤੋਂ।
ਅੱਛਾ, ਤੁਸੀਂ ਊਂ ਜਾਂਦੇ ਸੀ ਨਾਲ। ਲੋਟ ਆ ਫਿਰ ਚੱਲ ਗਏ। ਨਹਿਰ ਤਾਂ ਨੀ ਦੇਖ ਕੇ ਆਉਣੀ?
ਨਾ ਨਾ ਕੇ ਆਉਣਾ, ਦੇਖ ਲਾ।
ਰੋਜ਼ ਹੀ ਦੇਖਦੇ ਆ, ਕਾਲਾ ਕਹਿੰਦਾ ਨਹਿਰ ਉੱਤੇ ਨਹਾਉਣ, ਨਹਿਰ ਤੇ ਨਹਾਉਂਦੇ ਨੂੰ ਘਰੇ ਆ ਕੇ ਨਹਾਵਾਂਗੇ ਯਾਰ। ਖਾਲੀ ਰੇਹੜੀ ਖੜਕਦੀ ਵਾਲੀ ਆ ਕਾਲਿਆ, ਮਿੱਟੀ ਨਾ ਪਾ ਲਈਏ, ਮਿੱਟੀ ਪਾ ਲੈਂਦੇ ਆ, ਕਹਾ ਹੈਗਾ।
ਹੋਰ ਹੁਣ ਪਾ ਤੂੜੀ ਪਾ ਲੈਨੇ ਆ।
ਹਾਂ, ਨਰਮਾ ਦੇਖ ਲੈ ਕਾਲਿਆ। ਠੀਕ ਹੈ ਜੀ, ਨਰਮੇ ਦੇ ਦਰਸ਼ਨ ਕਰਾ ਦਿੰਦੇ ਆ ਤੁਹਾਨੂੰ ਅੱਜ।
ਬਾਕੀ ਜਿਹੜੇ ਹਿਸਾਬ ਨਾਲ ਮੀਂਹ ਪੈਂਦੇ ਹੁਣ ਤਾਂ ਚੜ ਜਾਣਗੇ ਨਰਮੇ, ਹੁਣ ਦੁਬਾਰੇ ਮੀਂਹ ਪੈਣਾ।
ਹਾਂ, ਤੇ ਆਹ ਭਾਈ ਨਰਮੇ ਸਾਡੇ ਸੋਹਣੇ ਬਹੁਤ ਆ, ਜਿਵੇਂ ਕੱਲ ਪਰਸੋਂ ਮਾਤਾ ਹੋਰੇ ਵੀ ਗੱਲ ਕਰੀ ਜਾਂਦੇ ਸੀ, ਸੋਹਣੇ ਹੁੰਦੇ ਆ ਪਰ ਮਗਰੋਂ ਗੁਲਾਬੀ ਸੁੰਡੀ ਖਰਾਬ ਕਰ ਦਿੰਦੀ ਆ ਕੰਮ। ਟੈਲੀਫੋਨ ਆਈ ਨਾ ਗਲਿਆ।
ਮੌਸਮ ਗੱਲਾਂ ਘੈਂਟ ਨਾ।
ਹਾਂ ਹਾਂ, ਨਾ ਤੂੰ ਰਹਿਣ ਦੇ।
ਐਵੇਂ ਤੇ ਪਤਾ।
ਹੂੰ ਹਾਂ, ਬਸ ਬਸ, ਵੈਰੀ ਗੁੱਡ। ਇੰਨੀ ਛਾਲਾਂ ਹੀ ਨਾ ਮਾਰਿਆ ਕਰ, ਟੇਢਾ ਹੋ ਜਾਏਗਾ। ਤੇ ਆਹ ਸਾਈਕਲ ਜਿਹਦੀ ਭਾਈ ਪੂਰੀ ਤੁੱਕੀ ਕੱਢਦਾ ਇਹ। ਸਮਾਂ 5 ਵਜੇ ਤੋਂ ਟੱਪ ਗਿਆ ਤੇ ਆਪਣੇ ਕੋਲੇ ਕੰਮ ਅੱਜ ਥੋੜੇ ਸੀ, ਬਸ ਆਹ ਨੀਰੇ ਚਾਰੇ ਵਾਲਾ ਤੇ ਰੇਹਾਂ ਰੂਹਾਂ ਸਪਰੇਹਾਂ ਵਾਲਾ, ਬਸ ਉਹੀ ਕਰਦੇ ਫਿਰਦੇ ਰਹੇ ਇੱਕ ਦੋ ਵਾਰੀ। ਉਸ ਤੋਂ ਬਾਅਦ ਉਹ ਗਾਈ ਤਾਜ ਹਟਾਈ, ਉਹ ਹਟਾ ਦੇ, ਟੋਕਰਾ ਖਿੱਚੀ ਜਾਂਦੀ ਆ। ਹੜ ਹੋਮਵਰਕ ਕਰ ਲਿਆ ਤਾ ਅੱਜ? ਇਹ ਸਾਈਕਲ ਜਿਹਦੀ ਤੁੱਕੀ ਬਹੁਤ ਕੱਢਦਾ ਬਈ, ਇਹਦੇ ਬੜਾ ਫੇਵਰੇਟ ਹੈ ਇਹਦਾ ਪੁਰਾਣਾ ਜਿਹਾ ਹੋ ਗਿਆ ਫਿਰ ਵੀ ਨਾ। ਸਤਿ ਸ੍ਰੀ ਅਕਾਲ ਮਾਈ। ਇਹਦੇ ਫੱਟੇ ਚੱਕੀ ਰੱਖਦਾ, ਇਹਨੂੰ ਵਧੀਆ ਦਿਲ ਲੱਗਦਾ, ਉਹਦੇ ਵਧੀਆ ਝੂਟੇ ਲੈਂਦਾ। ਚੱਲ ਇਹਦੇ ਨਾਲ ਇਹਦੀ ਕਸਰਤ ਹੋ ਜਾਂਦੀ ਹੈਗੀ। ਕੀ ਕਹਿੰਦੇ ਮਾਮੀ? ਟੋਕਰੇ ਦੇ ਪੱਲੇ ਵਿੱਚ ਡੱਗਿਆ ਸੀ ਟੁਕੜਾ ਜਿਹਾ, ਉਹ ਖਿੱਚੀ ਜਾਂਦੀ ਸੀ ਇਹ, ਹਟਦੀ ਨਹੀਂ। ਤੂੰ ਫਿਰ ਹਰੇ ਹਰੇ ਦਾ ਟੋਕਰਾ ਹੋ ਜਾਂਦਾ, ਉਹਨੇ ਵੱਧ ਜਾਂਦਾ ਕੰਮ ਇਹਨਾਂ ਨੂੰ। ਤੇ ਇਹਨਾਂ ਨੂੰ ਪਾਣੀ ਧਾਣੀ ਪਿਆਉਣੇ ਆ, ਫਿਰ ਜਾ ਕੇ gym 'ਚ gym ਲਾਉਣੇ ਆ। ਜਾਇਆ ਮਾ ਮਾਤਾ ਜੀ gym. ਠੀਕ ਹੈ ਜੀ, ਸਲਾਹ ਤਾਂ ਹੈਗੀ ਆ।